ਹਾਲੇਲੂਇਆ। ਬਾਬਾ ਜੀ, ਇਹ ਸਿਸਟਰ ਦੀ ਵੀ ਬਹੁਤ ਵੱਡੀ ਗਵਾਹੀ ਹੈ। ਇਹ ਸਿਸਟਰ ਦੱਸ ਰਹੇ ਨੇ ਕਿ ਇਹ ਪਿਛਲੇ ਦਿਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਬਿਮਾਰ ਹੋ ਗਏ ਸਨ। ਤਾਂ ਇਹ ਸਿਸਟਰ ਦੱਸ ਰਹੇ ਨੇ, ਬਿਮਾਰ ਹੋਣ ਦੇ ਮਗਰੋਂ ਜਦੋਂ ਇਹਨਾਂ ਦਾ ਬਲੱਡ ਚੈੱਕ ਕੀਤਾ ਗਿਆ ਤਾਂ ਬਲੱਡ ਸਿਰਫ ਤਿੰਨ ਗ੍ਰਾਮ ਸੀ। ਤਾਂ ਫਾਜ਼ਿਲਕਾ ਦੇ ਡਾਕਟਰਾਂ ਨੇ ਇਹ ਸਿਸਟਰ ਨੂੰ ਜਵਾਬ ਦੇ ਦਿੱਤਾ ਸੀ ਕਿ ਇਹ ਸਿਸਟਰ ਨੂੰ ਕਿਤੇ ਹੋਰ ਜਾ ਕੇ ਐਡਮਿਟ ਕੀਤਾ ਜਾਵੇ। ਤਾਂ ਇਹ ਸਿਸਟਰ ਦੱਸ ਰਹੇ ਨੇ, ਜਦੋਂ ਇਹਨਾਂ ਨੂੰ ਜਲਾਲਾਬਾਦ ਦੇ ਹਸਪੀਟਲ 'ਚ ਵੀ ਲਿਜਾਇਆ ਗਿਆ ਤਾਂ ਡਾਕਟਰਾਂ ਦਾ ਕਹਿਣਾ ਸੀ ਕਿ ਇਹਨਾਂ ਦਾ ਬਲੱਡ ਬਿਲਕੁਲ ਹੀ ਖਤਮ ਹੋ ਚੁੱਕਾ ਹੈ।
ਮਾਈਕ ਅੱਗੇ ਕਰੋ। ਇੱਥੇ ਫਾਜ਼ਿਲਕਾ ਵਾਲਾ ਸਿਸਟਰ, ਡਾਕਟਰਾਂ ਨੇ ਕੀ ਬੋਲਿਆ ਸੀ?
ਇਹਨਾਂ ਕਹਿੰਦੇ ਤੁਸੀਂ ਭਈ ਫਰੀਦਕੋਟ ਲੈ ਜਾਓ। ਫਿਰ ਅਸੀਂ ਜਲਾਲਾਬਾਦ ਦਾਖਲ ਹੋਏ ਸੀ।
ਓਕੇ।
ਤੇ ਦਾਸੀ ਕੋਲੋਂ ਪ੍ਰਾਰਥਨਾ ਕਰਾਈ ਸੀ ਤੇ ਹੁਣ ਸਾਡਾ ਬਲੱਡ ਅੱਠ ਗ੍ਰਾਮ ਹੈ ਤੇ ਬਿਲਕੁਲ ਸਹੀ ਹੈ।
ਤਾਰੀਫ ਕਰੋ ਜ਼ੋਰ ਸੇ, ਹਾਲੇਲੂਇਆ। ਡਾਕਟਰ ਜਵਾਬ ਦੇ ਸਕਦਾ ਹੈ, ਪਰ ਯਹੋਵਾ ਪਰਮੇਸ਼ਰ ਜਵਾਬ ਦੇਣ ਵਾਲਾ। ਦੱਸ ਰਹੇ ਕਿ ਜਿੱਦਾਂ ਹੀ ਦਾਸੀ ਦੇ ਕੋਲੋਂ ਪ੍ਰਾਰਥਨਾ ਕਰਵਾਈ ਗਈ, ਫੋਨ ਤੇ ਹੀ ਜਿੱਦਾਂ ਹੀ ਪ੍ਰਾਰਥਨਾ ਕਰਵਾਈ ਗਈ, ਕੁਝ ਹੀ ਸਮੇਂ ਬਾਅਦ ਜਿਹੜਾ ਸੀ ਅੱਠ ਗ੍ਰਾਮ ਖੂਨ ਹੋ ਚੁੱਕਿਆ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਤਾਰੀਫ ਕਰੋ ਜ਼ੋਰ ਸੇ ਪਰਮੇਸ਼ਰ ਦੇ ਲਈ। ਆਓ ਅੱਗੇ ਗਵਾਹੀ ਸੁਣਾਂਗੇ ਆਪਾਂ।